ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਵਿੱਤ ਮੰਤਰੀ ਸਾਹਿਬ ਨੇ ਜਿਹੜਾ ਬਜਟ ਪੇਸ਼ ਕੀਤਾ, ਮੈਂ ਧਿਆਨ ਨਾਲ ਦੇਖਿਆ ਕਿ ਉਹਨਾਂ ਨੇ ਚੀਜ਼ਾਂ ਲੁਕਾਉਣ ਦੀ ਜ਼ਿਆਦਾ ਕੋਸ਼ਿਸ਼ ਕੀਤੀ ਹੈ ਤੇ ਸੱਚਾਈ ਜਿਹੜੀ ਹੈ ਲੋਕਾਂ ਸਾਹਮਣੇ ਕਿਵੇਂ ਰੋਕੀ ਜਾ ਸਕਦੀ ਹੈ, ਇਸ ਗੱਲ ਤੇ ਉਹਨਾਂ ਦਾ ਜ਼ੋਰ ਵੱਧ ਲੱਗਿਆ ਹੋਇਆ ਸੀ। ਪਹਿਲੀ ਤਾਂ ਬੜੀ ਹੈਰਾਨੀ ਦੀ ਗੱਲ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬੜੇ ਵੱਡੇ ਸੁਪਨੇ ਦਿਖਾ ਕੇ ਲੋਕਾਂ ਨੂੰ ਰਾਜ 'ਚ ਆਈ ਸੀ ਕਿ ਅਸੀਂ ਆਮਦਨ ਦੇ ਆਪਣੇ ਸਾਧਨ ਇਸ ਤਰੀਕੇ ਵਧਾਵਾਂਗੇ, ਇਸ ਤਰੀਕੇ ਵਧਾਵਾਂਗੇ ਤੇ ਉਹਦੇ ਨਾਲ ਸਾਡੀ ਸੂਬੇ ਦੀ ਆਮਦਨ ਸਰਪਲਸ ਹੋਏਗੀ। ਪਰ ਅੱਜ ਹਾਲ ਇਹ ਹੈ ਕਿ ਇਸ ਜਿਹੜਾ ਬਜਟ 2025-26 ਦਾ ਪੇਸ਼ ਕੀਤਾ ਗਿਆ, ਇਸ ਤੋਂ ਬਾਅਦ ਸੂਬੇ ਦੇ ਸਿਰ ਵਿੱਤ ਮੰਤਰੀ ਸਾਹਿਬ ਨੇ ਆਪ ਮੰਨਿਆ ਕਿ ਕਰਜ਼ਾ ਜਿਹੜਾ 4,17,136 ਕਰੋੜ ਹੋ ਜਾਏ। ਮਤਲਬ ਹਰ ਘਰ ਨੂੰ 5-5 ਲੱਖ ਰੁਪਈਆ ਤੁਸੀਂ ਲਾ ਲਓ ਕਿ ਸਾਰੇ ਪੰਜਾਬ ਸਿਰ ਇਹ ਕਰਜ਼ਾ ਜਿਹੜਾ ਉਹ ਚੜ੍ਹ ਜਾਏਗਾ। ਔਰ ਇਸ ਕਰਜ਼ੇ ਦੇ ਚੜ੍ਹਨ ਦੇ ਕਾਰਨ ਕੀ ਹੈ? ਸਰਕਾਰ ਦੀ ਨਾਅਹਿਲੀਅਤ ਕਿ ਆਪਣੇ ਫੰਡਾਂ ਦੀ ਸੁਚੱਜੀ ਵਰਤੋਂ ਨਹੀਂ ਕੀਤੀ, ਖਿਲਵਾੜ ਕੀਤਾ ਜਿਹੜਾ ਫੰਡਾਂ ਦੇ ਨਾਲ, ਤੇ ਸੂਬਾ ਹੁਣ ਇੱਥੇ ਪਹੁੰਚ ਗਿਆ ਕਿ 4 ਲੱਖ ਤੋਂ ਉੱਪਰ ਜਿਹੜਾ 17,136 ਕਰੋੜ ਰੁਪਈਆ ਸਾਡਾ ਕਰਜ਼ਾ ਹੋ ਗਿਆ। ਔਰ ਦੂਜੀ ਗੱਲ ਹੈ ਕਿ ਵਿੱਤ ਮੰਤਰੀ ਸਾਹਿਬ ਨੇ ਝੂਠੇ ਅੰਕੜੇ ਤਾਂ ਪੇਸ਼ ਕਰ ਦਿੱਤੇ ਕਿ ਐਸ ਕੰਮ ਵਾਸਤੇ ਇੰਨਾ ਰੱਖਾਂਗੇ, ਐਸ ਕੰਮ ਵਾਸਤੇ ਇੰਨਾ ਰੱਖਾਂਗੇ। ਤੇ ਜਿਹੜੀਆਂ ਦੋ ਚੀਜ਼ਾਂ ਬੜੀਆਂ ਮਹੱਤਵਪੂਰਨ ਹੁੰਦੀਆਂ, ਇੱਕ ਮਾਲੀ ਘਾਟਾ ਤੇ ਇੱਕ ਵਿੱਤੀ ਘਾਟਾ। ਤੇ ਮਾਲੀ ਘਾਟਾ ਇਹਨਾਂ ਦਾ 23,957, ਮਤਲਬ 24,000 ਕਰੋੜ ਦੇ ਉੱਤੇ ਮਾਲੀ ਘਾਟਾ ਫਰਕ ਪਿਆ। ਵੀ ਜਿਹੜੀ ਤੁਹਾਡੀ ਆਮਦਨ ਆਉਣੀ ਹੈ ਤੇ ਐਕਸਪੈਂਡੀਚਰ ਦੋਨਾਂ ਦੇ ਵਿੱਚ ਫਰਕ, ਇਹ ਤੁਹਾਡਾ 24,000। ਤੇ ਜਿਹੜਾ ਵਿੱਤੀ ਘਾਟਾ ਉਹ 34,200 ਕਰੋੜ ਰੁਪਏ ਦਾ ਹੋ ਗਿਆ। ਹੁਣ ਜਿਹੜਾ ਤੁਸੀਂ ਫੰਡ ਇੱਥੇ ਐਲਾਨ ਕਰੀ ਜਾਂਦੇ, ਇਹ ਪੈਸਾ ਆਊਗਾ ਕਿੱਥੋਂ? ਬਜਟ ਤਾਂ ਹੁੰਦਾ ਹੈ ਕਿ ਇੱਕ ਇੱਕ ਪੈਸਾ ਇੱਥੋਂ ਇੱਥੋਂ ਆਉਣਾ ਤੇ ਇੱਥੇ ਇੱਥੇ ਖਰਚ ਆਉਣਾ, ਤੇ ਇੰਨਾ ਤਾਂ ਪਹਿਲਾਂ ਹੀ ਗੈਪ ਹੈ। ਇਹ ਤੁਸੀਂ ਲਿਖ ਦਿੱਤਾ ਕਿ ਪੂਰਾ ਹੋ ਜਾਏਗਾ, ਕਿੱਦਾਂ ਪੂਰਾ ਹੋ ਜਾਏਗਾ? ਇਹ ਤੁਸੀਂ ਪਿਛਲੇ 3 ਸਾਲ ਵੀ ਲਿਖਦੇ ਆਏ ਵੀ ਪੂਰਾ ਹੋ ਜਾਏਗਾ, ਇਹ ਹਰ ਸਾਲ ਵਧੀ ਜਾਂਦਾ। ਤੇ ਜੇ ਪਿਛਲੇ 3 ਸਾਲ ਵਧੀ ਜਾਂਦਾ ਤੇ ਫਿਰ ਅੱਗੋਂ ਤੁਸੀਂ ਕਿਵੇਂ ਜਿਹੜਾ ਪੂਰਾ ਕਰ ਸਕਦੇ ਹੋ? ਔਰ ਸਭ ਤੋਂ ਜਿਹੜੀ ਇਹਦੇ ਵਿੱਚ ਚਿੰਤਾਜਨਕ ਗੱਲ ਹੈ ਕਿ ਸਾਰੇ ਖਰਚੇ ਕਰਕੇ ਤੇ 7 ਪੈਸੇ 1 ਰੁਪਈਏ ਚੋਂ 7% ਸਿਰਫ ਪੰਜਾਬ ਦੇ ਵਿਕਾਸ ਵਾਸਤੇ ਜਿਹੜਾ ਹੈਗਾ ਉਹ ਖਰਚਾ ਵਿੱਤ ਮੰਤਰੀ ਸਾਹਿਬ ਨੇ ਕਿਹਾ ਕਿ ਰੱਖਾਂਗੇ। ਇਹ ਤਾਂ ਵਿੱਤੀ ਘਾਟੇ 'ਚ ਪੂਰਾ ਹੋ ਜਾਣਾ। ਇਹ ਜਾਣਾ ਕਿੱਥੇ ਹੈ? ਜਾਏਗਾ ਤਾਂ ਤਾਂ ਪੈਸੇ ਆਉਣਗੇ ਤਾਂ।
ਤੇ ਜਿਹੜੇ ਇੰਨੀਆਂ ਪੰਜਾਬ ਦੇ ਵਿੱਚ 12,500 ਤੋਂ ਵੱਧ ਪੰਚਾਇਤਾਂ ਨੇ ਤੇ ਕਿੱਡੇ ਵੱਡੇ ਸ਼ਹਿਰ ਨੇ, ਕਮੇਟੀਆਂ ਨੇ, ਉਹਨਾਂ ਸਾਰਿਆਂ ਦੇ ਵਿਕਾਸ ਵਾਸਤੇ ਇਕੱਲਾ 5%। ਤੇ ਕੀ ਬਣੇਗਾ ਜੀ ਉਹਨਾਂ ਦਾ? ਤਾਂ ਸਫਾਈ ਵੀ ਨਹੀਂ ਹੋਣੀ ਇੰਨੇ ਬਜਟ ਨਾਲ। 5% ਜਿਹੜਾ ਸਾਰੇ ਬਜਟ ਦਾ ਤੁਸੀਂ ਦਿੱਤਾ, ਇੰਨੇ ਨਾਲ ਤਾਂ ਇਹਨਾਂ ਸ਼ਹਿਰਾਂ 'ਚ ਝਾੜੂ ਵੀ ਨਹੀਂ ਲੱਗਦਾ ਜਿਹੜਾ ਇਹਨਾਂ ਦਾ ਚੋਣ ਨਿਸ਼ਾਨ। ਇਸ ਕਰਕੇ ਬੜੀ ਦੁਖਦਾਈ ਗੱਲ ਹੁੰਦੀ ਹੈ। ਖੇਤੀ ਸਾਡਾ ਖੇਤੀ ਤੇ ਆਧਾਰਿਤ ਸੂਬਾ, ਤੇ ਬੜੀ ਵੱਡੀ ਗੱਲ ਚੱਲਦੀ ਹੈ ਕਿ ਝੋਨੇ ਤੇ ਕਣਕ ਚੋਂ ਕਿਸਾਨ ਨੂੰ ਕੱਢਿਆ ਜਾਵੇ, ਤੇ ਉਹਦੇ ਵਾਸਤੇ ਬਜਟ ਕੀ ਰੱਖਿਆ? 115 ਕਰੋੜ ਰੁਪਏ। ਹੁਣ ਦੱਸੋ ਕਿੱਥੇ ਦਿਓਗੇ? 115 ਕਰੋੜ ਦੇ ਨਾਲ ਸਾਰੇ ਪੰਜਾਬ ਦਾ ਤੁਸੀਂ ਜਿਹੜਾ ਹੈਗਾ ਡਾਈਵਰਸੀਫਿਕੇਸ਼ਨ ਜਿਹੜੀ ਆ ਫਸਲਾਂ ਦੀ ਕਰਨੀ ਹੈ, ਤੇ ਪਰਾਲੀ ਦੀ ਕਿੰਨੀ ਵੱਡੀ ਸਮੱਸਿਆ। ਤੇ ਮੈਂ ਦੇਖ ਰਿਹਾ ਸੀ ਬਜਟ ਕੀ ਰੱਖਿਆ? 500 ਕਰੋੜ ਰੁਪਇਆ। ਇੱਕ ਪਿੰਡ ਨੂੰ 5 ਲੱਖ ਵੀ ਨਹੀਂ ਆਉਂਦਾ, ਤੇ ਦੱਸੋ ਕਿਵੇਂ ਉੱਥੇ ਤੁਸੀਂ ਮਸ਼ੀਨਾਂ ਲੈ ਦਿਓਗੇ ਓਨੇ 'ਚ, ਤੇ ਕਿਵੇਂ ਸਾਰਾ ਕੰਮ ਤੁਸੀਂ ਕਰ ਦਿਓਗੇ? ਔਰ ਇਹ 500 ਜਾਰੀ ਨਹੀਂ ਹੋ ਸਕਣਾ। ਮੈਂ ਪਹਿਲਾਂ ਕਾਰਨ ਦੱਸ ਦਿੱਤਾ ਕਿ ਵਿੱਤੀ ਘਾਟਾ ਐਡਾ ਵੱਡਾ ਕਿ ਜਾਰੀ ਤਾਂ ਇਹਦੇ 'ਚੋਂ ਕੁਝ ਵੀ ਨਹੀਂ ਹੋਣਾ। ਜਿਹੜਾ ਦਲਿਤ ਵਰਗ 34% ਪਾਪੂਲੇਸ਼ਨ ਹੈ ਸਾਡੇ ਪੰਜਾਬ ਦੀ, ਔਰ 34% ਬਜਟ ਉਹਨਾਂ ਦੇ ਹਿੱਸੇ ਆਉਂਦਾ, ਉਹਨਾਂ ਤੇ ਲੱਗਣਾ ਚਾਹੀਦਾ। ਤੇ ਵਿੱਤ ਮੰਤਰੀ ਸਾਹਿਬ ਸਾਰੀ ਜ਼ਿੰਮੇਵਾਰੀ ਸਮਝਦੇ ਹੋਏ ਉਹਨਾਂ ਨੂੰ ਕੀ ਦੇ ਰਹੇ ਆ? ਬਜਟ ਪੇਸ਼ ਕੀਤਾ ਇਹਨਾਂ ਨੇ 2,36,000 ਕਰੋੜ ਦਾ, ਤੇ ਜਿਹੜਾ ਦਲਿਤ ਵਰਗ ਹੈ ਉਹਨੂੰ ਦੇ ਰਹੇ ਆ ਸਿਰਫ 13,987 ਕਰੋੜ ਰੁਪਏ। ਤੇ ਲਿਖ ਦਿੱਤਾ ਕਿ ਇਹ ਜਿਹੜਾ ਡਿਵੈਲਪਮੈਂਟ ਬਜਟ ਹੈ ਉਹਦਾ 34% ਹੈ। ਧੋਖਾ ਤੇ ਨਾ ਦਿਓ ਨਾ, ਟੋਟਲ ਬਜਟ ਦਾ ਦਿਓ। ਡਿਵੈਲਪਮੈਂਟ ਬਜਟ ਤਾਂ ਤੁਹਾਡਾ ਹੈ ਹੀ ਕਿੰਨਾ ਕੁ, ਇੰਨਾ ਕੁ ਹੈ, ਤੇ ਉਹਦੇ ਵਿੱਚੋਂ 34% ਉਹਨਾਂ ਨੂੰ ਦਿੱਤਾ। ਇਸ ਕਰਕੇ ਸਾਰਾ ਹੀ ਜਿਹੜਾ ਬਜਟ ਹੈ, ਇਹ ਮੈਂ ਸਮਝਦਾ ਕਿ ਇਹਦੇ ਨਾਲ ਭੈਣਾਂ ਦਾ ਜਿਹੜਾ 1000 ਰੁਪਇਆ ਸੀ ਉਹ ਵੀ ਸੁਪਨਾ ਚਕਨਾਚੂਰ ਹੋ ਗਿਆ। ਜਿਹੜੀ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਸਕੀਮ ਸੀ ਉਹਦਾ ਵੀ ਸੁਪਨਾ ਉਹਨਾਂ ਦਾ ਚਕਨਾਚੂਰ ਹੋ ਗਿਆ। ਜਿਹੜੀ MSP ਦੀ ਗਰੰਟੀ ਕਿਸਾਨਾਂ ਨੂੰ ਗਈ ਸੀ ਉਹਦੇ ਵਾਸਤੇ ਵੀ ਕੋਈ ਪੈਸੇ ਹੀ ਹੈ ਨਹੀਂ ਕਿਤੇ ਰੱਖਿਆ, ਉਹ ਵੀ ਸੁਪਨਾ ਚਕਨਾਚੂਰ ਹੋ ਗਿਆ। ਤੇ ਨਾ ਕੋਈ ਪੈਨਸ਼ਨ ਵਧੀ ਬਜ਼ੁਰਗਾਂ ਦੀ, ਨਾ ਬੀਬੀਆਂ ਦੀ, ਨਾ ਅੰਗਹੀਣਾਂ ਦੀ, ਨਾ ਵਿਧਵਾ ਦੀ, ਨਾ ਕੋਈ ਸ਼ਗਨ ਸਕੀਮ ਵਧੀ, ਨਾ ਕੋਈ ਹੋਰ ਜਿਹੜਾ ਕੰਮ ਅੱਗੇ ਸਕੀਮਾਂ ਚੱਲਦੀਆਂ ਕਿਸੇ 'ਚ ਵਾਧਾ ਹੋ ਗਿਆ। ਇੰਨਾ ਜ਼ਰੂਰ ਹੈ ਕਿ ਸਬਸਿਡੀ ਬਿਜਲੀ ਵਾਲੀ ਘਟ ਗਈ ਤੇ ਹੁਣ ਬਿੱਲ ਕੁਝ ਲੋਕਾਂ ਨੂੰ ਆਉਣੇ ਸ਼ੁਰੂ ਹੋ ਜਾਣਗੇ। ਇਸ ਕਰਕੇ ਕੁੱਲ ਮਿਲਾ ਕੇ ਜਿਹੜਾ ਸਾਰਾ ਬਜਟ ਹੈ ਇਹ ਮੈਂ ਸਮਝਦਾ ਬੜਾ ਨਿਰਾਸ਼ਾਜਨਕ ਹੈ। ਔਰ ਹੁਣ ਫੇਰ ਉਸੇ ਪਾਸੇ ਕੰਮ ਚੱਲ ਗਿਆ ਕਿ 3 ਸਾਲ ਬੀਤ ਗਏ ਤੇ ਹੁਣ ਵਿੱਤ ਮੰਤਰੀ ਸਾਹਿਬ ਕਹਿੰਦੇ ਵੀ ਸਰਵੇ ਕਰਾਵਾਂਗੇ ਵੀ ਪੰਜਾਬ 'ਚ ਘਰ ਘਰ ਵੀ ਨਸ਼ੇੜੀ ਕਿੰਨੇ। ਹੁਣ ਪਤਾ ਲੱਗਿਆ ਤੁਹਾਨੂੰ, ਤੁਸੀਂ ਤਾਂ 3 ਮਹੀਨੇ 'ਚ ਨਸ਼ੇ ਖਤਮ ਕਰਨੇ ਸੀ। ਇਹ ਸਰਵੇ ਤੁਸੀਂ ਕਰਾਉਣਾ ਵੋਟਾਂ ਦਾ, ਵੀ ਲੋਕਾਂ ਦਾ ਸਰਵੇ ਕਰਾ ਕੇ ਕੰਪਨੀਆਂ ਕੋਲੋਂ ਤੇ ਫਿਰ ਉਹਨਾਂ ਨੂੰ ਝੂਠ ਜਿਹੜਾ ਹੈਗਾ ਉਹਨਾਂ ਦੇ ਟੈਲੀਫੋਨਾਂ ਦੇ ਉੱਤੇ ਕਿਵੇਂ ਭੇਜਣਾ, ਜਿਵੇਂ ਤੁਹਾਡਾ ਪੁਰਾਣਾ ਸੋਸ਼ਲ ਮੀਡੀਆ ਦਾ ਕੰਮ ਹੈ। ਜੇ ਤੁਹਾਨੂੰ ਹਾਲੇ ਤੱਕ ਇੰਨਾ ਹੀ ਨਹੀਂ ਪਤਾ ਲੱਗਿਆ ਕਿ ਮੈਗਨੀਟਿਊਡ ਕਿੱਡਾ, ਤੇ ਦੱਸੋ ਤੁਸੀਂ 3 ਸਾਲ ਫਿਰ ਕੀ ਕੀਤਾ? ਝੂਠੇ ਕਲੇਮ ਕੀਤੇ।
ਇਸ ਕਰਕੇ ਸਾਰਾ ਹੀ ਮੈਂ ਸਮਝਦਾ ਕਿ ਕੁੱਲ ਮਿਲਾ ਕੇ ਜਿਹੜਾ ਬਜਟ ਹੈ, ਬਹੁਤ ਨਿਰਾਸ਼ਾਜਨਕ ਹੈ। ਇਹ ਕੋਈ ਪੰਜਾਬ ਨੂੰ ਚੰਗੀ ਵਿਜ਼ਨ, ਚੰਗੀ ਸੇਧ ਜਿਹੜੀ ਹੈ, ਅੱਜ ਆਮ ਆਦਮੀ ਪਾਰਟੀ ਨਹੀਂ ਦਿਖਾ ਸਕੀ।